ਹਾਂਜੀ, ਅੱਜ ਤੁਹਾਨੂੰ ਉਹ ਪਸ਼ੂ ਦਿਖਾ ਰਹੇ ਹਾਂ ਜਿਹੜਾ ਕਿ ਲੋਹੇ ਦੀ ਜਾਂ ਪਲਾਸਟਿਕ ਦੀ ਕੋਈ ਤਿੱਖੀ ਚੀਜ਼ ਖਾਣ ਕਰਕੇ ਬਿਮਾਰ ਹੋ ਜਾਂਦਾ। ਉਹ ਦਿੱਕਤਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਜਿਹੜੀ ਕੀ ਹੈ, ਸਭ ਤੋਂ ਪਹਿਲਾਂ ਕੀ ਹੈ, ਪਸ਼ੂ ਦੀ ਜਿਹੜੀ ਜੁਗਲਰ ਵੇਨ ਹੈ, ਨਾੜ ਆ, ਉਹ ਖੜ੍ਹੀ ਹੋ ਜਾਂਦੀ ਹੈ। ਪਸ਼ੂ ਨੂੰ ਬੁਖਾਰ ਨਹੀਂ ਟੁੱਟਦਾ, ਲਗਾਤਾਰ ਬੁਖਾਰ ਰਹਿੰਦਾ। ਇਹ ਜਿਹੜਾ ਬੁਖਾਰ ਹੈ ਪਸ਼ੂ ਨੂੰ ਲਗਾਤਾਰ ਰਹਿਣ ਕਰਕੇ ਪੰਦਰਾਂ ਵੀਹ ਦਿਨਾਂ ਬਾਅਦ ਇਹ ਜਿਹੜੀਆਂ ਨਿਸ਼ਾਨੀਆਂ ਉਹ ਸਾਹਮਣੇ ਆਉਂਦੀਆਂ ਨੇ ਅਤੇ ਪਸ਼ੂ ਦੇ ਦਿਲ ਦੇ ਵਿੱਚ ਸੋਜ ਹੋ ਜਾਂਦੀ ਹੈ। ਦਿਲ ਹੈ ਜਿਹੜਾ ਉਹ ਸਹੀ ਕੰਮ ਨਹੀਂ ਕਰ ਰਿਹਾ ਹੁੰਦਾ, ਨਾੜਾਂ ਦੇ ਵਿੱਚ ਖੂਨ ਦਾ ਪੂਰਾ ਪ੍ਰੈਸ਼ਰ ਬਣ ਜਾਂਦਾ, ਪੂਰਾ ਪੂਰਾ ਅਕੜਾਅ ਆ ਜਾਂਦਾ ਨਾੜਾਂ ਦੇ ਵਿੱਚ, ਸਾਹ ਲੈਣ ਦੇ ਵਿੱਚ ਦਿੱਕਤ ਆ ਜਾਂਦੀ ਹੈ ਪਸ਼ੂ ਨੂੰ। ਜਿੱਥੇ ਕੋਈ ਚੀਜ਼ ਗੜੀ ਹੁੰਦੀ ਹੈ ਉੱਥੇ ਸੋਜ ਆ ਜਾਂਦੀ ਹੈ ਅਤੇ ਕੁੱਖ ਦੇ ਵਿੱਚ ਅਫਰੇਵਾਂ ਰਹਿਣ ਲੱਗ ਜਾਂਦਾ, ਪਸ਼ੂ ਮੋਕ ਮਾਰਨ ਲੱਗ ਜਾਂਦਾ, ਬੁਖਾਰ ਨਹੀਂ ਟੁੱਟਦਾ ਪਸ਼ੂ ਨੂੰ। ਜਦੋਂ ਇੰਜੈਕਸ਼ਨਾਂ ਲਾ ਕੇ ਪਸ਼ੂ ਦਾ ਇਲਾਜ ਕਰਦੇ ਹਾਂ, ਜਦੋਂ ਵੀ ਕੋਈ ਵੀ ਐਂਟੀਬਾਇਓਟਿਕ ਲਾਉਂਦੇ, ਇੱਕ ਵਾਰੀ ਬੁਖਾਰ ਘੱਟ ਜਾਂਦਾ, ਜਿਹੜੀ ਉਹ ਚੀਜ਼ ਦਾ ਅਕੜੇਵਾਂ ਹੁੰਦਾ, ਦੁਬਾਰਾ ਫਿਰ ਬੁਖਾਰ ਹੋ ਜਾਂਦਾ। ਲਗਾਤਾਰ ਬੁਖਾਰ ਆਉਂਦਾ, ਟੀਕੇ ਲਾਉਂਦੇ ਹਾਂ, ਫਿਰ ਠੀਕ ਹੋ ਜਾਂਦਾ, ਫਿਰ ਬੁਖਾਰ ਆਉਂਦਾ। ਜਿਹੜੀਆਂ ਇਹ ਦਿੱਕਤਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਉਸ ਤੋਂ ਪਹਿਲਾਂ ਕੀ ਆਪਾਂ ਬੁਖਾਰ ਦਾ ਸਿਰਫ ਇਲਾਜ ਕਰ ਰਹੇ ਹੁੰਦੇ ਹਾਂ, ਐਂਟੀਬਾਇਓਟਿਕ ਬਦਲ ਦਿੰਦੇ ਹੁੰਦੇ ਹਾਂ, ਜਦ ਕੋਈ ਇਲਾਜ ਸਹੀ ਨਹੀਂ ਹੋ ਰਿਹਾ ਹੁੰਦਾ, ਪਸ਼ੂ ਠੀਕ ਨਹੀਂ ਹੋ ਰਿਹਾ ਹੁੰਦਾ, ਪਸ਼ੂ ਸੁੱਕਣ ਲੱਗ ਜਾਂਦਾ, ਕਿਉਂਕਿ ਕੱਖ ਕੰਡਾ ਪਸ਼ੂ ਸਹੀ ਮਾਤਰਾ ਵਿੱਚ ਖਾ ਨਹੀਂ ਪਾਉਂਦਾ ਕਿਉਂਕਿ ਬੁਖਾਰ ਰਹਿ ਰਿਹਾ ਹੁੰਦਾ। ਇੱਕ ਉਹਨਾਂ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਦਿਖਾਇਆ ਗਿਆ ਹੈ ਕਿ ਪਸ਼ੂ ਦੀ ਬਣਤਰ ਬਣਾਈ ਗਈ ਹੈ। ਪਸ਼ੂ ਦਾ ਪੇਟ ਹੁੰਦਾ, ਕੱਖ ਨੇ ਵਿੱਚ, ਅਤੇ ਗਲੇ ਰਾਹੀਂ ਕੀ ਹੈ, ਕੋਈ ਵੀ ਤਿੱਖੀ ਚੀਜ਼ ਹੈ ਪਸ਼ੂ ਦੇ ਪੇਟ ਦੇ ਵਿੱਚ ਐਂਟਰ ਹੋ ਜਾਂਦੀ ਹੈ। ਇਹ 'ਚ ਪਰਦਾ ਹੈ ਡਾਇਫਰਾਮ ਦਾ, ਸਾਈਡ 'ਤੇ ਦਿਲ ਹੁੰਦਾ। ਕਿਉਂਕਿ ਕੋਈ ਤਿੱਖੀ ਚੀਜ਼ ਹੈ ਪਸ਼ੂ ਦੇ ਡਾਇਫਰਾਮ ਦੇ ਵਿੱਚ ਦੀ ਕ੍ਰੋਸ ਕਰਕੇ ਦਿਲ ਦੇ ਵਿੱਚ ਗੜ ਜਾਂਦੀ ਹੈ, ਤਾਂ ਹੀ ਮੂਹਰਲੀਆਂ ਲੱਤਾਂ ਵਿੱਚ ਜਾ ਕੇ ਸੋਜ ਆਉਂਦੀ ਹੈ। ਜੇ ਡਾਇਫਰਾਮ ਦੇ ਵਿੱਚ ਕੋਈ ਗਲੀ ਹੋ ਜਾਂਦੀ ਹੈ ਤਾਂ ਕੁੱਖ ਦੇ ਵਿੱਚ ਕੀ ਹੈ, ਅਫਰੇਵਾਂ ਰਹਿਣ ਲੱਗ ਜਾਂਦਾ, ਹਵਾ ਰਹਿਣ ਲੱਗ ਜਾਂਦੀ ਹੈ। ਪਸ਼ੂ ਪਹਿਲਾਂ ਹੀ ਰੱਜਿਆ ਰੱਜਿਆ ਰਹਿੰਦਾ, ਖਾਂਦਾ ਪੀਂਦਾ ਨਹੀਂ ਹੈਗਾ। ਇਹ ਦਿਲ ਦੇ ਵਿੱਚ ਕੋਈ ਤਿੱਖੀ ਚੀਜ਼ ਗੜਨ ਕਰਕੇ ਸੋਜ ਆ ਜਾਂਦੀ ਹੈ, ਪਾਣੀ ਭਰ ਜਾਂਦਾ ਹੁੰਦਾ। ਇਹ ਸਾਫ਼ ਤਾਂਹੀਓ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜਾ ਦਿਲ ਆ ਉਹ ਆਪਣਾ ਸਹੀ ਕੰਮ ਨਹੀਂ ਕਰ ਰਿਹਾ ਹੁੰਦਾ, ਕਿ ਖੂਨ ਦਾ ਪੂਰਾ ਨਾੜਾਂ ਦੇ ਵਿੱਚ ਪ੍ਰੈਸ਼ਰ ਬਣ ਰਿਹਾ ਹੁੰਦਾ, ਸਾਹ ਲੈਣ 'ਚ ਪਸ਼ੂ ਨੂੰ ਦਿੱਕਤ ਆਉਂਦੀ ਹੈ, ਅਫਰੇਵਾਂ ਆ ਜਾਂਦਾ, ਪਸ਼ੂ ਬਹਿੰਦਾ ਨਹੀਂ ਹੈਗਾ ਸਹੀ ਢੰਗ ਨਾਲ, ਖੜ੍ਹਾ ਰਹਿੰਦਾ। ਪੂਰੀ ਐਨ ਬਰੀਕੀ ਨਾਲ ਦਿਖਾਇਆ ਗਿਆ ਹੈ ਪਸ਼ੂ ਦੇ ਕੋਈ ਚੀਜ਼ ਹੈ ਕਿੱਥੇ ਜਾ ਕੇ ਗੜਦੀ ਹੈ, ਕਿੱਥੇ ਪਈ ਹੁੰਦੀ ਹੈ ਕੋਈ ਲੋਹੇ ਦੀ ਚੀਜ਼, ਕਿਵੇਂ ਦਿਲ ਨੂੰ ਸੋਜ ਆਉਂਦੀ ਹੈ।